ਘਰ ਦੇ ਮੈਨੂੰ ਵਿਆਹੁਣ ਦੀਆਂ ਨਿੱਤ ਗੱਲਾਂ ਕਰਦੇ ਨੇ। ਮੁੰਡੇ ਨੂੰ ਕੁੜੀ ਕਹਿੰਦੀ ਸੀ ਵੀ ਮੇਰਾ ਵਿਆਹ ਕਰਨ ਨੂੰ ਫਿਰਦੇ, ਮੁੰਡਾ ਕਹਿੰਦਾ ਮੇਰੇ ਵਾਸਤੇ ਵੀ ਕੁੜੀ ਵੇਂਹਦੇ ਫਿਰਦੇ, ਤੂੰ ਦੱਸ ਕੀ ਕਰਗੇ। ਉਹ ਕਹਿੰਦੀ ਵਿਆਹ ਕਰਾਗੇ ਆਪਾਂ। ਉਹ ਜਦੋਂ ਘਰੇ ਕੁੜੀ ਆਪਦੇ ਘਰਦਿਆਂ ਨਾਲ ਲੜ ਪਈ ਤੇ ਮੁੰਡੇ ਨੂੰ ਕਹਿੰਦੀ ਮੈਨੂੰ ਲੈ ਕੇ ਭੱਜ ਚੱਲ, ਨਹੀਂ ਮੈਂ ਮਰ ਜੂੰ ਕੁਛ ਖਾ ਕੇ, ਨਹੀਂ ਮੈਂ ਰਹਿ ਨਹੀਂ ਸਕਦੀ ਤੇਰੇ ਬਿਨਾਂ। ਰਾਤੋਂ ਰਾਤ ਕੀਤੀ ਇਹੋ ਜਿਹੀ ਤਿਆਰੀ, ਪੈਸੇ ਇਕੱਠੇ ਕੀਤੇ ਕੁੜੀ ਨੇ ਆਪਦੇ ਘਰੋਂ, ਮੁੰਡੇ ਨੇ ਆਪਦੇ ਘਰੋਂ, ਲੈ ਕੇ ਕੇਰਾਂ ਭੱਜ ਗਿਆ, ਸਾਰੇ ਪੈਸੇ ਵਕੀਲ ਖਾ ਗਿਆ ਤੇ ਕੁਛ ਨਹੀਂ ਮਿਲਿਆ। ਹੁਣ ਉਹ ਕਹਿੰਦਾ ਮੈਂ ਦਿਹਾੜੀਆਂ ਕਰਦਾ, ਮੇਰਾ ਇਸ਼ਕ ਦਾ ਜਿਹੜਾ ਭੂਤ ਸੀ ਉਹ ਮਹੀਨੇ 'ਚ ਹੀ ਲਹਿ ਗਿਆ। ਹੁਣ ਮੇਰੇ ਮੈਨੂੰ ਧਮਕੀਆਂ ਆਉਂਦੀਆਂ, ਮੈਨੂੰ ਸਿਕਿਉਰਿਟੀ ਚਾਹੀਦੀ ਆ, ਮੈਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਆ, ਮੈਨੂੰ ਕੁਛ ਵੀ ਕਰੋ, ਮੈਨੂੰ ਸਿਕਿਉਰਿਟੀ ਦਿਓ। ਆਪਾਂ ਮੁੰਡੇ ਨਾਲ ਗੱਲ ਕਰਾਉਂਦੇ ਆ ਜਿਹੜਾ ਬੰਦਾ ਇਸ਼ਕ ਚ ਅੰਨ੍ਹਾ ਹੋ ਕੇ ਆਪਦੀ ਸਹੇਲੀ ਨਾਲ ਆਪਦੀ ਘਰ ਵਾਲੀ ਬਣਾ ਕੇ ਬਹਿ ਗਿਆ, ਸਹੇਲੀ ਨਾਲ ਵਿਆਹ ਕਰਾ ਲਿਆ। ਤੇ ਆਪਾਂ ਬੰਦੇ ਨਾਲ ਗੱਲ ਕਰਦਾ ਆ ਬਈ ਮਾੜਾ ਖਿੱਚ ਕੇ ਯਾਰ ਆ ਜਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹੋ ਜਿਹੇ ਆਸ਼ਕ ਦੀ ਜਿਹੜਾ ਪਿੰਡ ਚੋਂ ਹੀ ਕੁੜੀ ਭਜਾ ਕੇ ਲੈ ਗਿਆ ਸੀਗਾ, ਗੁਆਂਢ 'ਚ ਰਹਿੰਦੀ, ਤੇ ਜਦੋਂ ਹੁਣ ਉਹਨਾਂ ਦੇ ਧਮਕੀਆਂ ਮਿਲਣ ਲੱਗ ਗਈਆਂ ਉਹ ਮੁੰਡਿਆਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ, ਤੇ ਹੁਣ ਭਾਲਦਾ ਸਿਕਿਉਰਿਟੀ ਆ। ਸਿਕਿਉਰਿਟੀ ਕੀ ਭਾਲਦਾ? ਕਹਿੰਦਾ ਜੀ ਮੇਰੀ ਜਾਨ ਨੂੰ ਖਤਰਾ, ਮੈਨੂੰ ਉਹ ਨੁਕਸਾਨ ਪਹੁੰਚਾਉਣਗੇ, ਮੈਨੂੰ ਉਹ ਮਾਰਨ ਦੀਆਂ ਧਮਕੀਆਂ ਦਿੰਦੇ ਆ। ਤੇ ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਕੀ ਹਾਲ ਹੈ ਵੀ?
ਸਤਿ ਸ੍ਰੀ ਅਕਾਲ ਬਈ। ਠੀਕ ਆ ਬਈ।
ਜਿਹੜਾ ਤੁਸੀਂ ਆਹ ਮੰਨ ਲਾ ਪਿੰਡ ਚੋਂ ਗੁਆਂਢੀਆਂ ਦੀ ਕੁੜੀ ਭਜਾ ਕੇ ਲੈ ਗਏ, ਇਹ ਕੋਈ ਚੰਗਾ ਕੰਮ ਕੀਤਾ?
ਚੰਗਾ ਹੀ ਕੀਤਾ ਬਈ।
ਕਿਉਂ ਚੰਗਾ ਕਿਵੇਂ? ਪਿੰਡ ਦੀ ਧੀ, ਪਿੰਡ ਦੀ ਕੁੜੀ ਤਾਂ ਧੀ ਭੈਣ ਹੁੰਦੀ ਹੈ।
ਤੇ ਬਈ ਮੈਂ ਵਿਆਹ ਕਰਾਇਆ, ਘਰ ਦੇ ਸੌਖੇ ਕੀਤਾ, ਮੈਂ ਕਿਹੜਾ ਮਾੜਾ ਕੰਮ ਕੀਤਾ ਬਈ।
ਘਰ ਦੇ ਤਾਂ ਸੌਖੇ ਕੀਤੇ, ਘਰ ਦੇ ਤਾਂ ਤੂੰ ਔਖੇ ਕਰਤੇ ਲੱਗਦਾ।
ਤੇ ਮੈਂ ਕਾਹਦੇ ਨਾਲ ਔਖੇ ਕਰਤੇ ਬਈ?
ਘਰੇ ਹੈ ਹੀ ਨਹੀਂ ਤੂੰ।
ਘਰੇ ਬਈ ਉਹ ਤਾਂ ਬਾਹਰ ਰਹਿਣਾ, ਹੁਣ ਕੰਮ ਧੰਦਾ ਸੌ ਹੁੰਦਾ ਯਾਰ, ਜਾਣਾ ਪੈਂਦਾ ਹੈਗਾ।
ਜਾਣਾ ਤਾਂ ਪੈਂਦਾ। ਜਿਹੜਾ ਮੰਨ ਲਾ ਗੁਆਂਢ 'ਚ ਹੀ ਯਾਰ ਇਹੋ ਜਿਹੀ ਤੁਹਾਨੂੰ ਕੀ ਵੀ ਅੱਗ ਲੱਗ ਗਈ ਜਿਹੜਾ ਗੁਆਂਢ 'ਚ ਹੀ ਉਹ ਕਰਨਾ?
ਮਜਬੂਰੀ ਬਣ ਗਈ ਸੀ ਵਿਆਹ ਕਰਾਉਣ ਦੀ।
ਕਾਹਦੀ? ਸੁਣਾਓ ਮਾੜੀ ਜਿਹੀ ਗੱਲਬਾਤ ਕੀ।
ਗੱਲਬਾਤ ਐਂ ਸੀ ਬਈ, ਜਿਹੜੀ ਕੁੜੀ ਨਾਲ ਮੈਂ ਵਿਆਹ ਕਰਾਇਆ,
ਨਹੀਂ, ਪਹਿਲਾਂ ਤਾਂ ਐਂ ਦੱਸ ਤੇਰੀ ਕਿੰਨੇ ਟਾਈਮ ਦੀ ਗੱਲਬਾਤ ਸੀ ਉਹਦੇ ਨਾਲ?
ਅਹ ਮੇਰੇ ਹੋ ਗਏ ਵੀ ਸੱਤ ਸਾਲ।
ਸੱਤ ਸਾਲ ਹੋ ਗਏ, ਪੜ੍ਹਦਾ ਸੀ?
ਹਾਂ, ਪੜ੍ਹਦੇ ਜੀ ਬਈ।
ਹੁਣ ਮੰਨ ਲਾ ਬੀ ਏ ਸਾਰੀ ਕੰਪਲੀਟ, ਤੇ ਉਦੋਂ ਮੁੜ ਕੇ ਕੀ ਸੋਚਿਆ ਵੀ ਅਸੀਂ ਵਿਆਹ ਕਰਾਉਣਾ ਜਾਂ ਭੱਜ ਕੇ ਕਰਾਉਣਾ, ਜਾਂ ਇਹ ਇਹ ਚੀਜ਼ਾਂ ਤੁਹਾਡੇ ਦਿਮਾਗ 'ਚ ਕਿਵੇਂ ਆਈਆਂ?
ਹਾਂ, ਕੰਪਲੀਟ ਆ ਬਈ। ਇਹ ਬਈ ਸੋਚੀਆਂ ਨਹੀਂ ਸੀ, ਕਦੇ ਵੀ ਨਹੀਂ ਸੋਚੀਆਂ ਸੀ ਇਹ ਚੀਜ਼ਾਂ।
ਹੂੰ
ਬਸ ਘਰ ਦੇ ਮੇਰਾ ਵਿਆਹ ਕਰਦੇ ਸੀ, ਕਿਉਂਕਿ ਠੀਕ ਘਰ ਦੇ ਬਿਮਾਰ ਰਹਿੰਦੇ ਸੀ, ਵਿਆਹ ਦੀ ਮਜਬੂਰੀ ਸੀ ਕਰਨਾ ਹੈ ਨਾ।
ਹੂੰ
ਅਤੇ ਮੇਰਾ ਬਈ ਹੁੰਦਾ ਨਹੀਂ ਸੀ ਕਿਸੇ ਪਾਸੇ, ਅਤੇ ਭਾਲਦੇ ਫਿਰਦੇ ਸੀ ਘਰ ਦੇ, ਧੱਕੇ ਨਾਲ ਕਰਨ ਨੂੰ ਫਿਰਦੇ ਸੀ।
ਅੱਛਾ। ਹੂੰ
ਅਤੇ ਮੈਂ ਇਹ ਕੁੜੀ ਕੋਲੇ ਗੱਲ ਕੀਤੀ ਜਿਹਦੇ ਨਾਲ ਵਿਆਹ ਹੋਇਆ ਮੇਰਾ, ਕਿ ਵਿਆਹ ਕਰਨ ਨੂੰ ਫਿਰਦੇ ਆ ਘਰ ਦੇ, ਕਿ ਮੈਂ ਕਰਾ ਲਾ ਵਿਆਹ ਵਿਊ, ਕਿ ਯਾਰ ਸਾਡੇ ਘਰ ਦਾ ਤਾਂ ਔਖਾ ਹੋਇਆ ਪਿਆ, ਜਾਂ ਤੂੰ ਦੱਸ ਕਿਵੇਂ ਕਰਾਉਣੀ ਆ ਹੈ ਨਾ, ਵੀ ਚੱਲ ਆਪਾਂ ਕਿਰਾਏ 'ਤੇ ਬਾਹਰ ਰਹਿਣ ਲੱਗ ਜਾਂਗੇ, ਇੱਥੋਂ ਸਾਰਾ ਕੁਝ ਵੇਚ ਵੱਟ ਕੇ ਜਾ ਵੜਾਂਗੇ।
ਹੂੰ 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 ਹੂੰ
ਉਹ ਕਹਿੰਦੀ ਕੋਈ ਗੱਲ ਨਹੀਂ, ਦੇਖਦੇ ਹਾਂ। ਅਤੇ ਬਈ ਐਂ ਕਰਦੇ ਬਸ ਸਾਡੀ ਗੱਲ ਕਿ ਇੱਕ ਦਿਨ ਕੰਮ ਬਾਹਲਾ ਵੀਰ ਗਿਆ। ਸਾਡੇ ਘਰ ਦੇ ਕਹਿੰਦੇ ਬਾ ਹਫ਼ਤੇ ਵਿੱਚ ਕਰਨਾ ਹੀ ਕਰਨਾ। ਕੁੜੀ ਨੂੰ ਮੈਂ ਆਖਿਆ ਕਿ ਹਾਂ ਵੀ ਦੱਸ ਯਾਰ ਤੇਰਾ ਮਨ ਕੀ, ਨਹੀਂ ਮੈਂ ਕਿਸੇ ਬੰਨੇ ਲਾ ਮੈਨੂੰ, ਮੈਂ ਕਰਾ ਕੇ ਆਪਦਾ ਪਾਸੇ ਹੋਵਾਂ ਹੈ ਨਾ।
ਹੂੰ
ਕਹਿੰਦੀ ਨਹੀਂ ਮੈਂ ਕਰਾਉਣੇ ਤੇਰੇ ਨਾਲ ਆ। ਅਤੇ ਬਈ ਚੱਲ ਕੁੜੀ ਦਾ ਘਰੇ ਕਲੇਸ਼ ਪੈ ਗਿਆ ਕਿਸੇ ਗੱਲੋਂ, ਉਹ ਲੜ ਲੁੜ ਪਈ। ਅਤੇ ਉਹ ਕਹਿੰਦੀ ਮੈਨੂੰ ਬਸ ਲੈ ਕੇ ਭੱਜ ਆ, ਕਹਿੰਦੀ ਮੈਂ ਤਾਂ ਇਹਨਾਂ ਕੋਲ ਦੁਖੀ ਹਾਂ।
ਹੂੰ
ਅਤੇ ਬਸ ਬਈ ਉੱਦੇ ਮੈਂ ਲੈ ਕੇ ਭੱਜ ਗਿਆ।
ਅੱਛਾ, ਮੰਨ ਕੇ ਚੱਲ ਵੀ ਜਦੋਂ ਤੈਨੂੰ ਮੰਨ ਲਾ ਰਿਸ਼ਤੇ ਆਉਂਦੇ ਸੀਗੇ, ਤੂੰ ਕੁੜੀ ਨੂੰ ਕਿਹਾ ਵੀ ਨਹੀਂ ਤਾਂ ਮੇਰਾ ਘਰ ਦੇ ਵਿਆਹ ਕਰਨਗੇ ਤੇ ਨਹੀਂ ਮੇਰੇ ਨਾਲ ਤੂੰ ਵੇਖ ਲੈ ਕਿਵੇਂ ਕਰਨੀ ਹੈ ਨਾ। ਉਹ ਘਰੋਂ ਲੜੀ ਤੇ ਤੈਨੂੰ ਉਹਨਾਂ ਨੇ ਘਰ ਦੇ ਲੜ ਕੇ ਅੱਕ ਕੇ ਤੇ ਕਹਿੰਦੀ ਵੀ ਮੈਂ ਚੱਲ ਗਏ।
ਹਾਂਜੀ।
ਤੇ ਕੀ ਪਲਾਨ ਬਣਾਇਆ ਤੁਸੀਂ ਮੁੜ ਕੇ ਜਿਹੜਾ ਜਦੋਂ ਭੱਜੇ ਆ, ਕੀ ਕੁਛ ਲੈ ਕੇ ਗਏ ਆ, ਕੀ ਪੈਸਾ ਸੀ ਤੁਹਾਡੇ ਕੋਲ?
ਪੈਸਾ ਬਈ ਯਾਰ ਮੈਂ ਲੋਨ ਚੱਕਿਆ ਸੀ।
ਅੱਛਾ, ਲੋਨ ਚੱਕਿਆ।
ਪਚਵੰਜਾ ਹਜ਼ਾਰ ਰੁਪਏ ਦਾ।
ਠੀਕ ਹੈ।
ਠੀਕ ਆ, ਤੇ ਇੱਕ ਬਈ ਮੈਂ ਝੋਨਾ ਝਾਨਾ ਲਾਇਆ ਸੀ, ਉਹ ਵਾਲੇ ਰੁਪਈਏ ਆਏ ਵੇ ਸੀ।
ਅੱਛਾ।
ਕਿ ਮੈਂ ਤਾਂ ਮਿਸਤਰੀ ਲਾਉਣਾ ਸੀ, ਘਰ ਪਾਉਣ ਲੱਗਣਾ ਸੀ।
ਅੱਛਾ।
ਤੇ ਚੱਲ ਬਈ ਲੋਨ ਲੂਨ ਚੱਕ ਲਿਆ ਮੈਂ, ਤੇ ਉਹ ਉਹਨੇ ਵੀ ਘਰੋਂ ਚੱਕ ਲਏ ਰੁਪਈਏ ਹਨਾ, ਪੱਚੀ ਤੀਹ ਹਜ਼ਾਰ ਉਹਨਾਂ ਦੇ ਪਿਆ ਸੀ, ਤੇ ਇੱਕ ਛਾਪ ਪਈ ਸੀ ਬਈ ਘਰੇ।
ਅੱਛਾ।
ਛਾਪ ਪਈ ਸੀ। ਚੱਲ ਬਈ ਅਸੀਂ ਰਾਤ ਨੂੰ ਭੱਜ ਗਏ, ਤੇ ਉਹ ਚੱਲ ਕੱਪੜੇ ਲੀੜੇ ਕੁਛ ਨਹੀਂ ਲੈ ਕੇ ਵੀ ਐਂ ਭੱਜ ਵੀ। ਤੇ ਫਿਰ ਦੂਜੇ ਦਿਨ ਅਸੀਂ ਬਈ ਕਚਹਿਰੀਆਂ 'ਚ ਜਾ ਵੜੇ।
ਅੱਛਾ।
ਕਚਹਿਰੀਆਂ ਜਾ ਕੇ ਅਸੀਂ ਪੁੱਛ ਪੜਤਾਲ ਕੀਤੀ ਹੈ ਨਾ, ਕੀ ਹਿਸਾਬ ਕਿਤਾਬ ਹੁੰਦਾ, ਪ੍ਰੂਫ ਪ੍ਰਾਪ ਦਿੱਤੇ ਬਈ ਆਪਦੇ ਸਾਰੇ, ਤੇ ਅਸੀਂ ਵਿਆਹ ਕਰਾ ਲਿਆ ਉੱਥੇ, ਕੋਰਟ ਮੈਰਿਜ ਕਰਾ ਲਈ। ਠੀਕ ਆ। ਜਿਹੜੇ ਸਾਡੇ ਕੋਲ ਪੈਸੇ ਸੀ ਬਈ, ਉਹ ਪੈਸੇ ਸਾਰੇ ਲੈ ਲਏ ਸਾਡੇ ਤੋਂ ਵਕੀਲ ਨੇ, ਕਿਉਂਕਿ ਆਪਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਹੈ ਨਾ ਕਿ ਕਿੰਨੇ ਪੈਸੇ ਲੱਗਦੇ ਆ। ਤੇ ਉਹਨਾਂ ਨੇ ਵਿੱਚੋਂ ਸਾਨੂੰ ਬਈ ਪੰਜ ਸੱਤ ਹਜ਼ਾਰ ਰੁਪਇਆ ਖਰਚੇ ਨੂੰ ਦੇ ਦਿੱਤਾ ਕਿ ਲਓ ਤੁਸੀਂ ਖਰਚਾ ਪਾਣੀ ਕਰ ਲਿਓ, ਕਿ ਤੁਸੀਂ ਮਹੀਨਾ ਡੇਢ ਮਹੀਨਾ ਬਾਹਰ ਰਹਿਣਾ ਹੈਗਾ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਸਾਡਾ ਵਿਆਹ ਹੋ ਗਿਆ, ਹੁਣ ਮਹੀਨਾ ਡੇਢ ਮਹੀਨਾ ਅਸੀਂ ਕੀ ਕਰਨਾ ਬਾਹਰ? ਉਹ ਕਹਿੰਦੇ ਬਈ ਇਹ ਤੁਸੀਂ ਬਾਹਰ ਰਹਿਣਾ ਪੈਂਦਾ ਹੈਗਾ ਕਿ ਸਿਕਿਉਰਿਟੀ ਮਿਲੂਗੀ ਇਹ ਤੋਂ ਬਾਅਦ 'ਚ ਤੁਹਾਨੂੰ, ਕਿ ਮੁਲਾਜ਼ਮ ਦੇਵਾਂਗੇ, ਇਹ ਤੋਂ ਬਾਅਦ 'ਚ ਤੁਸੀਂ ਪਿੰਡ ਜਾ ਸਕਦੇ ਆ, ਜੇ ਇਹ ਤੋਂ ਪਹਿਲਾਂ ਪਿੰਡ ਜਾਓਗੇ ਤੁਹਾਨੂੰ ਕੁੜੀ ਵਾਲੇ ਕੁਛ ਵੀ ਕਰ ਸਕਦੇ ਨੇ, ਕੁੜੀ ਵਾਲਿਆਂ ਦੇ ਰਿਸ਼ਤੇਦਾਰ। ਚੱਲ ਬਈ ਮੈਂ ਗਿਆ ਨਹੀਂ ਡਰਦਾ ਹਨਾ, ਤੇ ਮੈਂ ਕਿਹਾ ਚੱਲ ਊਂ ਹੀ ਮਾਰਦੇ ਹੋਣਗੇ। ਤੇ ਵੀਹਾਂ ਕੁ ਦਿਨਾਂ ਬਾਅਦ ਮੈਂ ਜਾ ਵੜਿਆ ਪਿੰਡ ਬਈ, ਉਹ ਤਾਂ ਮੇਰੇ ਮਗਰ ਪੈ ਗਏ ਸਾਰੇ ਜਣੇ, ਉਹ ਤਾਂ ਮੈਨੂੰ ਵੱਢਣ ਨੂੰ ਤਿਆਰ। ਮੈਂ ਤਾਂ ਬਈ ਉੱਥੋਂ ਕੇਰਾਂ ਭੱਜ ਆਇਆ, ਮੈਨੂੰ ਕੱਢਤਾ ਮੇਰੇ ਨਾਲ ਦਿਆਂ ਨੇ ਹਨਾ। ਕੱਢ ਤਾਂ ਬਾਅਦ 'ਚ ਅਸੀਂ ਆ ਕੇ ਇੱਥੇ ਸ਼ਹਿਰ ਰਹਿਣ ਲੱਗ ਗਏ ਜਿੱਥੇ ਤੁਸੀਂ ਆਏ ਸੀ। ਤੇ ਉੱਥੋਂ ਬਈ ਫਿਰ ਰਹਿਣ ਰੂਹਣ ਲੱਗ ਗਏ, ਕੰਮ ਧੰਦਾ ਮੈਂ ਕਰਨ ਲੱਗ ਗਿਆ ਹਨਾ। ਤੇ ਉੱਥੋਂ ਫਿਰ ਮੈਨੂੰ ਫੋਨ 'ਤੇ ਧਮਕੀਆਂ ਧਮਕੀਆਂ ਆਉਣ ਲੱਗ ਗਈਆਂ ਉਹਨਾਂ ਦੇ ਘਰਦਿਆਂ ਨੇ, ਤੈਨੂੰ ਮਾਰਾਂਗੇ, ਐਂ ਕਰਾਂਗੇ, ਕੁੜੀ ਨੂੰ ਵੀ ਕਹਿੰਦੇ ਵੱਢਾਂਗੇ, ਕੁੜੀ ਨੂੰ ਕਿਹੜਾ ਛੱਡਾਂਗੇ ਅਸੀਂ। ਤੇ ਬਸ ਉੱਥੋਂ ਬਈ ਯਾਰ ਕੰਮ ਬਾਹਲਾ ਵੱਧ ਗਿਆ, ਤੇ ਹੁਣ ਮੈਨੂੰ ਸਿਕਿਉਰਿਟੀ ਚਾਹੀਦੀ, ਨਹੀਂ ਮੈਨੂੰ ਮਾਰ ਦੇਣਗੇ। ਮੇਰਾ ਤਾਂ ਰੁਪਈਆ ਵੀ ਸੱਠ ਪੈਂਹਠ ਹਜ਼ਾਰ ਲੈ ਗਏ ਵਕੀਲ ਯਾਰ, ਤੇ ਮੈਨੂੰ ਸਿਕਿਉਰਿਟੀ ਵੀ ਨਹੀਂ ਦਿੱਤੀ।
ਕਹਿੰਦਾ ਗੁਆਂਢ ਦੇ ਵਿੱਚ ਰਹਿੰਦੇ ਸੀ ਤੇ ਕਹਿੰਦਾ ਸਾਡਾ ਪਿਆਰ ਹੋਇਆ ਸੱਤ ਸਾਲਾਂ ਦਾ, ਸੱਤਾਂ ਸਾਲਾਂ ਤੋਂ ਕਹਿੰਦਾ ਵੀ ਉਹ ਕੁੜੀ ਨੂੰ ਮੈਂ ਕਿਹਾ ਵੀ ਕਿਵੇਂ ਕਰਨੀ ਆ ਦੱਸ ਹੁਣ, ਕਹਿੰਦੀ ਵੀ ਆਪਾਂ ਭੱਜ ਚੱਲ ਗਏ। ਭੱਜ ਗਏ, ਘਰੋਂ ਪੈਸੇ ਚੱਕੇ, ਕੋਈ ਝੋਨਾ ਲਾਇਆ ਸੀ, ਕੋਈ ਕੁੜੀ ਨੇ ਚੱਕ ਲਿਆ ਵੀ ਪੱਚੀ ਹਜ਼ਾਰ ਛਾਪ ਚੱਕ ਲਈ। ਉਹ ਕਿੰਨਾ ਕੁ ਚਿਰ ਨਿਕਲਦੇ ਆ? ਕੇਰਾਂ ਤਾਂ ਬੰਦਾ ਇਸ਼ਕ ਚੰਨਾ ਹੋਇਆ ਭੱਜ ਜਾਂਦਾ, ਜਦੋਂ ਪੈਸੇ ਖਤਮ ਹੋ ਜਾਂਦੇ ਤਾਂ ਉਦੋਂ ਬਾਅਦ ਪਿਆਰ ਵੀ ਖਤਮ ਹੋ ਜਾਂਦਾ, ਥੋੜ੍ਹੇ ਟਾਈਮ ਬਾਅਦ ਫਰਕ ਪੈਣ ਲੱਗ ਜਾਂਦਾ। ਕਹਿੰਦਾ ਵੀ ਮੈਂ ਵਕੀਲ ਨੂੰ ਪੈਸੇ ਦਿੱਤੇ, ਉਹਨੇ ਮੈਨੂੰ ਥੋੜ੍ਹੇ ਜਿਹੇ ਪੈਸੇ ਦਿੱਤੇ ਤੇ ਮੇਰੇ ਕਹਿੰਦਾ ਸਾਰਾ ਕੁਛ ਹੀ ਕਰਤਾ। ਮੁੜ ਕੇ ਕੀ ਗੱਲਬਾਤ ਹੁੰਦੀ ਹੈ, ਰੌਲਾ ਪੈਂਦਾ। ਤੇ ਜਦੋਂ ਕਹਿੰਦਾ ਮੈਂ ਪਿੰਡ ਗਿਆ, ਪਿੰਡ ਮੇਰੇ ਮਗਰ ਪੈ ਗਏ, ਹੁਣ ਮੈਨੂੰ ਸਿਕਿਉਰਿਟੀ ਨਹੀਂ ਦਿੰਦੇ, ਮੈਨੂੰ ਮੇਰੀ ਜਾਨ ਨੂੰ ਖਤਰਾ। ਹੁਣ ਕਰੇ ਬੰਦਾ ਕੀ ਇੱਥੇ? ਹੁਣ ਮੰਨ ਕੇ ਚੱਲ ਤੈਨੂੰ ਸਿਕਿਉਰਿਟੀ ਮਿਲੀ ਕਿ ਨਹੀਂ ਮਿਲੀ ਅਜੇ?
ਨਹੀਂ ਮਿਲੀ ਬਈ।
ਸਿਕਿਉਰਿਟੀ ਤੁਹਾਨੂੰ ਮੰਨ ਕੇ ਚੱਲ ਕਾ- ਕਾਹਦੀ ਸਿਕਿਉਰਿਟੀ ਚਾਹੀਦੀ ਤੁਹਾਨੂੰ? ਵੀ ਇੱਕ ਤੁਸੀਂ ਇੱਕ ਤਾਂ ਕੰਮ ਗਲਤ ਕੀਤਾ ਗੁਆਂਢ ਮੱਥੇ ਪਿੰਡ 'ਚ ਹੀ।
ਤੇ ਯਾਰ ਬਈ ਗਲਤ ਕੀ ਕੰਮ ਕੀਤਾ ਜੋ ਉਹਨਾਂ ਨੇ ਆਖਿਆ ਵਕੀਲ ਨੇ ਕਿ ਮਿਲੂਗੀ ਸਿਕਿਉਰਿਟੀ। ਨਾਲੇ ਮੈਂ ਕਿਹੜਾ ਇਕੱਲੇ ਨੇ ਕੀਤਾ, ਮੇਰੇ ਨਾਲ ਦੇ ਚਾਰ ਪੰਜ ਆ ਸਾਡੇ ਪਿੰਡ ਚੋਂ, ਕਿਸੇ ਨੇ ਛੇ ਮਹੀਨੇ ਪਹਿਲਾਂ ਕਰਾਇਆ, ਕਿਸੇ ਨੇ ਸਾਲ, ਕਿਸੇ ਦੋ ਸਾਲ ਪਹਿਲਾਂ ਬਈ।
ਪਿੰਡ 'ਚ
ਉਹਨਾਂ ਨੂੰ ਹਾਂ ਪਿੰਡ ਦੇ ਵਿੱਚ ਬਈ ਉਹਨਾਂ ਨੂੰ ਸਿਕਿਉਰਟੀਆਂ ਮਿਲੀਆਂ, ਪਿੰਡ 'ਚ ਰਹੀ ਵੀ ਜਾਂਦੇ ਆ।
ਤੇ ਹੁਣ ਬਈ ਮੈਂ ਤਾਂ ਡਰਦਾ ਚੱਲ ਭੱਜ ਆਇਆ, ਮੈਨੂੰ ਸਿਕਿਉਰਿਟੀ ਨਹੀਂ ਦਿੱਤੀ, ਮੈਂ ਤਾਂ ਆ ਗਿਆ। ਉਹ ਜਦੋਂ ਬਈ ਪਿੰਡ ਆਏ ਸੀ, ਚਾਰ ਚਾਰ ਮੁਲਾਜ਼ਮ ਉਹਨਾਂ ਦੇ ਨਾਲ ਸੀ, ਕਿਸੇ ਨੇ ਨਹੀਂ ਹੱਥ ਪਾਇਆ ਉਹਨਾਂ ਨੂੰ।
ਮੰਨ ਲਾ ਕੱਲ ਨੂੰ ਤੇਰੇ ਜਵਾਕ ਹੋ ਗਿਆ ਤੇ ਤੂੰ ਜਵਾਕ ਨੂੰ ਕਿੱਥੇ ਦੱਸਿਆ ਕਰੇਂਗਾ ਨਾਨਕੀ ਵੀ ਆ ਪਰਲੇ ਪਾਸੇ ਕੰਧ ਦੇ?
ਨਾ ਬਈ, ਮੈਂ ਕਿਹਾ ਉਹ ਸਾਹਮਣੇ ਘਰ ਆ।
ਅੱਛਾ, ਸਾਹਮਣੇ ਘਰ ਆ।
ਹਾਂ, ਮੈਂ ਮੈਂ ਕਿਹਾ ਇੱਥੇ ਮੈਂ ਨਾਨਕੇ ਦੇ ਰਹਿਣ ਲੱਗ ਗਿਆ ਸੀ।
ਠੀਕ ਹੈ ਤੇ ਠੀਕ ਹੈ। ਇੱਕ ਮੈਂ ਤੈਨੂੰ ਹੋਰ ਪੁੱਛਣਾ ਚਾਹੁੰਦਾ ਵੀ ਮੰਨ ਕੇ ਚੱਲ ਜਦੋਂ ਤੁਹਾਡਾ ਚੱਲ ਪਿਆਰ ਹੋਇਆ, ਭੱਜ ਗਏ, ਹੁਣ ਜਿੱਥੇ ਤੁਸੀਂ ਰਹਿ ਰਹੇ ਆ ਉਹ ਪਤਾ ਕਿਸੇ ਨੂੰ ਕੀ ਕਰ?
ਨਾ ਬਈ, ਕਿਸੇ ਨੂੰ ਨਹੀਂ ਪਤਾ, ਉਹ ਤੈਨੂੰ ਹੀ ਪਤਾ ਬਈ ਇਕੱਲੇ ਨੂੰ।
ਹੁਣ ਠੀਕ ਹੈ, ਹੁਣ ਜਿੰਨੇ ਪੰਜ ਹਜ਼ਾਰ ਨਾਲ ਤੁਹਾਡਾ ਦੋ ਚਾਰ ਦਿਨ ਲੰਘੇ ਆ ਤੇ ਉਦੋਂ ਬਾਅਦ ਗੁਜ਼ਾਰਾ ਕਿਵੇਂ ਹੁੰਦਾ?
ਬਈ ਮੈਂ ਕੰਮ ਧੰਦੇ ਲੱਗ ਗਿਆ ਹੁਣ ਮੈਂ।
ਕੰਮ ਦਾ ਲੰਘੇ?
ਹਾਂ ਬਈ, ਦਿਹਾੜੀ ਦਿਹੂੜੀ ਜਾਂਦਾ ਹੁੰਦਾ, ਕਿਉਂਕਿ ਦੁਕਾਨ ਤੇ ਤਾਂ ਰੱਖਦਾ ਨਹੀਂ, ਇਹ ਤਾਂ ਪੁੱਛ ਪੜਤਾਲ ਕਰਦਾ, ਪ੍ਰੂਫ ਲੈਂਦਾ ਹਨਾ ਕਿ ਦੱਸ ਬਈ ਕਿੱਥੇ ਆ। ਤੇ ਤਾਂ ਕਰਕੇ ਮੈਂ ਦਿਹਾੜੀ ਦਿਹੂੜੀ ਜਾਣ ਲੱਗ ਪਿਆ, ਚੌਂਕ ਚੋਂ ਜਾ ਵੜਦੇ ਦਿਹਾੜੀ, ਹੱਥ ਨੇ ਪੰਜ ਵਜੇ ਛੁੱਟੀ ਹੁੰਦੀ ਸੀ, ਆ ਕੇ ਘਰੇ ਵੜ ਜਾਣਾ ਬਾਈ, ਦੂ ਬਾਅਦ ਚੋਂ ਨਿਕਲਦਾ ਸੀ ਮੈਂ।
ਜ਼ਿੰਦਗੀ ਤੁਹਾਡੀ ਕਿਵੇਂ ਆ? ਜਿਹੜੀ ਪਹਿਲਾਂ ਜ਼ਿੰਦਗੀ ਸਹੀ ਸੀ ਕਿ ਹੁਣ ਸਹੀ ਹੈ?
ਪਹਿਲਾਂ ਸਹੀ ਸੀ ਬਈ।
ਭੱਜ ਕੇ ਪਛਤਾਉਣੇ ਆ?
ਬਾਹਲਾ ਪਛਤਾਉਣਾ ਬਈ ਮੈਂ।
ਕੀ ਕੀ ਮੰਨ ਕੇ ਚੱਲ ਕੀ ਇਹੋ ਜਿਹਾ ਦਿਮਾਗ ਤੇ ਮੰਨ ਲਾ ਠੀਕਰਾਂ ਕਿ ਇਸ਼ਕ ਚੰਨੇ ਹੀ ਇੰਨੇ ਹੋਏ ਵੇ ਸੀ?
ਬਈ ਇਸ਼ਕ ਉਸ਼ਕ ਜਿਹਦਾ ਨਹੀਂ ਇੰਨੇ ਯਾਰ, ਬਸ ਕੁੜੀ ਦੀ ਜ਼ਿੰਦਗੀ ਬਾਰੇ ਸੋਚਿਆ ਮੈਂ। ਉਹ ਉਹ ਕਹਿੰਦੀ ਮੈਂ ਮਰਦੀ ਆ ਕਿ ਘਰਦਿਆਂ ਤੋਂ ਅੱਗੇ ਦੁਖੀ ਆ, ਜੇ ਤੂੰ ਮੈਨੂੰ ਦੁਖੀ ਕਰਦਾ ਹਨਾ, ਕਿ ਮੈਂ ਤਾਂ ਸਾਰੇ ਪਾਸੇ ਦੁਖੀ ਆ, ਕਹਿੰਦੀ ਜੇ ਤੂੰ ਮੈਨੂੰ ਲੈ ਕੇ ਨਾ ਗਿਆ ਮੈਂ ਮਰ ਜੂੰਗੀ।
ਅੱਛਾ,
ਬਸ ਯਾਰ ਬਈ ਮੇਰੇ ਮਨ 'ਚ ਗੱਲ ਬਹਿ ਗਈ ਯਾਰ, ਮੈਂ ਕਿਹਾ ਸਾਰੀ ਉਮਰ ਦਾ ਪਛਤਾਵਾ ਰਿਹਾ ਜੀ, ਬਾਅਦ 'ਚ ਮਨ 'ਚ ਜੇ ਮਰ ਗਈ।
ਹੁਣ ਕੀ ਕਹਿੰਦੀ ਹੈ?
ਹੁਣ ਬਈ ਹੁਣ ਕਹਿੰਦੀ ਤੂੰ ਤੂੰ ਮੈਨੂੰ ਮਾਰਿਆ, ਕਹਿੰਦੀ ਭਜਾ ਕੇ ਲੈ ਮੇਰੀ ਜ਼ਿੰਦਗੀ ਤਬਾਹ ਕਰਤੀ। ਉਹ ਗੱਲ ਹੁਣ ਸਾਰੀ ਮੇਰੇ ਤੇ ਸਿੱਟੀ ਜਾਂਦੀ ਹੈ ਬਈ।
ਇੱਕ ਪਾਸੇ ਨਹੀਂ ਛੱਡਿਆ, ਦੂਜੇ ਪਾਸੇ ਛੱਡ।
ਉਹ ਹੁਣ ਤਾਂ ਬਈ ਯਾਰ ਉਹ ਤਾਂ ਸਿੱਟੀ ਬੈਠੀ ਮੈਨੂੰ ਦੋਵੇਂ ਪਾਸੇ। ਹੁਣ ਬਸ ਆਇਆ ਮੇਰੀ ਮਜਬੂਰੀ ਬਣੀ ਪਈ ਆ ਰੱਖਣੀ ਹਨਾ। ਜੇ ਉਹਨੂੰ ਮੈਂ ਕਿਹਾ ਸੀ ਇੱਕ ਦੋ ਵਾਰੀ ਗੱਲਾਂ ਗੱਲਾਂ ਕਿ ਤੂੰ ਪਿੰਡ ਜਾ ਵੜਾ ਨਾ, ਘਰਦਿਆਂ ਨਾਲ ਗੱਲ ਕਰ ਲਾ, ਮੈਂ ਤੈਨੂੰ ਕੁਛ ਨਹੀਂ ਕਹਿੰਦੇ, ਮੈਂ ਚੱਲ ਦੋ ਚਾਰ ਮਹੀਨੇ ਰੁਕ ਕੇ ਆ ਜਾਊਂਗਾ, ਚੱਲ ਆਪਣਾ ਟਿਕਟ ਟਕਾ ਹੋ ਜਾਊਗਾ, ਕੀ ਪਤਾ ਕੀ ਆਪਾਂ ਰਹਿਣ ਹੀ ਲੱਗ ਜੀ, ਵਰਤਣ ਲੱਗ ਜੀ ਹਨਾ। ਪਰ ਵਰਤਦੇ ਦੀਂਦੇ ਨਹੀਂ ਬਈ, ਉਹ ਤਾਂ ਮਾਰਨਗੇ ਯਾਰ, ਹੁਣ ਸਿਕਿਉਰਿਟੀ ਦੀ ਲੋੜ ਆ ਜ਼ਿਆਦਾ।
ਕਹਿੰਦਾ ਵੀ ਕੁੜੀ ਜਦੋਂ ਪਹਿਲਾਂ ਸੀਗੇ ਉਦੋਂ ਕਹਿੰਦਾ ਮੈਨੂੰ ਕਹੇਗੀ ਭੱਜ ਚੱਲ ਗਏ, ਭੱਜ ਚੱਲ ਗਏ, ਤੇ ਹੁਣ ਕਹਿੰਦਾ ਜਦੋਂ ਅਸੀਂ ਭੱਜ ਗਏ ਤੇ ਹੁਣ ਉਹ ਮੈਨੂੰ ਕਹੀ ਜਾਂਦੀ ਤੂੰ ਮੇਰੀ ਜ਼ਿੰਦਗੀ ਖਰਾਬ ਕਰਤੀ, ਤੂੰ ਮੈਨੂੰ ਮਾਰਤਾ, ਤੂੰ ਮੈਨੂੰ ਉਹ ਕਰਤਾ, ਤੂੰ ਮੈਨੂੰ ਆਹ ਕਰਤਾ। ਗਲਤੀ ਦੋਨਾਂ ਦੀ ਆ, ਕੁੜੀ ਵੀ ਤੇ ਮੁੰਡੇ ਦੀ ਵੀ ਆ। ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਨਾਂ ਹੱਥਾਂ ਨਾਲ ਵੱਜਦੀ ਆ। ਜਦੋਂ ਇਹਨੂੰ ਬੰਦੇ ਨੂੰ ਉਹ ਜਵਾਬ ਦੇ ਦਿੰਦੀ ਮੈਂ ਨਹੀਂ ਭੱਜਣਾ, ਤੇ ਇਹ ਕਿਵੇਂ ਭੱਜ ਜਾਂਦਾ? ਇਕੱਲਾ ਭੱਜ ਜਾਂਦਾ, ਭੱਜਿਆ ਫਿਰਦਾ ਰਹਿੰਦਾ। ਜਦੋਂ ਉਹ ਜਾਂਦੀ ਨਹੀਂ, ਜਦੋਂ ਉਹ ਸਾਰਾ ਕੁਛ ਤਿਆਰੀ ਕਰਕੇ ਲੈ ਕੇ ਗਈ, ਬਰਾਬਰ ਦੀ ਗੁਨਾਹਗਾਰ ਤਾਂ ਉਹ ਵੀ ਆ। ਮੁੰਡਾ ਜ਼ਿਆਦਾ ਬਣ ਜਾਂਦਾ, ਕੁੜੀ ਘੱਟ ਹੋ ਜਾਂਦੀ ਹੈ, ਕਿਉਂਕਿ ਮੁੜ ਕੇ ਦੋਨੇ ਪਾਸੇ ਹੋ ਜਾਂਦਾ ਤੁਹਾਡੀ ਧੀ ਨੂੰ ਲੈ ਗਿਆ। ਪਰ ਇੱਕ ਚੀਜ਼ ਆ, ਇਹ ਚੀਜ਼ਾਂ ਗਲਤ ਆ। ਥੋੜ੍ਹਾ ਥੋੜ੍ਹੇ ਟਾਈਮ 'ਚ ਜਦੋਂ ਆਪਾਂ ਟਾਈਮ ਲੰਘ ਜਾਂਦਾ ਨਾ, ਉਦੋਂ ਬਾਅਦ ਪਤਾ ਲੱਗਦਾ ਇਹ ਚੀਜ਼ਾਂ ਵੀ ਯਾਰ ਅਸੀਂ ਗਲਤ ਕੰਮ ਕੀਤਾ। ਹੁਣ ਸਾਰੀ ਜ਼ਿੰਦਗੀ ਦੀ ਦੁਸ਼ਮਣੀ ਪੈ ਗਈ, ਕਿਤੇ ਵੀ ਬੰਦਾ ਕੁਛ ਵੀ ਕਰ ਸਕਦਾ ਹੁੰਦਾ। ਬਈ ਮੰਨ ਕੇ ਚੱਲ ਹੁਣ ਤੂੰ ਭੱਜ ਭੱਜ ਤਾਂ ਗਏ ਯਾਰ, ਜਿਹੜਾ ਕੁਛ ਹੋ ਗਿਆ ਠੀਕ ਆ, ਚਲੋ ਮੁੜਦਾ ਸੂਈ ਦੀ ਘੜੀ ਵਾਪਸ ਨਹੀਂ ਆਉਂਦੀ ਨਾ। ਹੁਣ ਤੂੰ ਜਿਹੜੀ ਜ਼ਿੰਦਗੀ ਪਹਿਲਾਂ ਬਤੀਤ ਕਰਦਾ ਸੀ, ਤੈਨੂੰ ਆਪਦੇ ਮਾਂ ਪਿਓ ਛੱਡਣ ਨੂੰ ਤੇਰਾ ਜੀਅ ਕੀਤਾ?
ਨਾ ਵੀ ਜੀ ਤਾਂ ਕਿਹਦਾ ਕਰਦਾ ਯਾਰ, ਮੈਂ ਮਜਬੂਰੀਆਂ ਕਰਾਉਂਦੀਆਂ ਯਾਰ ਇਹੋ ਜਿਹਾ ਕੁਛ।
ਗੱਲ ਹੁੰਦੀ ਹੈ ਘਰੇ?
ਗੱਲ ਨਾ ਬਈ, ਜਦੋਂ ਦਾ ਭੱਜਾਂ ਮੈਂ ਹੋਈ ਨਹੀਂ ਦੁਬਾਰਾ ਚ।
ਤੇ ਫਿਰ ਹੁਣ ਗੁਜ਼ਾਰਾ ਮੰਨ ਕੇ ਚੱਲ ਇੱਕ ਤੂੰ ਦਿਹਾੜੀ ਲੱਗਦੀ, ਦਿਹਾੜੀ ਲਾ ਕੇ ਤਾਂ ਮੰਨ ਕੇ ਚੱਲ ਤੁਹਾਡਾ ਘਰ ਦਾ ਰਾਸ਼ਨ ਪਾਣੀ ਦਾ ਹੀ ਹੁੰਦਾ ਹੋਊਗਾ, ਬਾਕੀ ਜਿਹੜਾ ਹੋਰ ਕੋਈ ਖਰਚੇ?
ਬਸ ਰੋਟੀ ਪਾਣੀ ਚੱਲਦਾ ਯਾਰ ਬਈ ਯਾਰ, ਬਸ ਆਹ ਹਿਸਾਬ ਕਿਤਾਬ ਹੁਣ ਐ ਨਹੀਂ ਪਤਾ ਇੱਕ ਡੰਗ ਖਾ ਲਈ ਇੱਕ ਡੰਗ ਖਾਈਏ ਨਾ, ਆਹ ਕੰਮ ਆ ਬਸ।
ਅੱਛਾ, ਪਹਿਲਾਂ ਪਹਿਲਾਂ ਵਧੀਆ ਜ਼ਿੰਦਗੀ ਸੀਗੀ।
ਪਹਿਲਾਂ ਤਾਂ ਯਾਰ ਬਈ ਮੈਂ ਮਹੀਨਾ ਮਹੀਨਾ ਘਰੇ ਪਿਆ ਰਹਿੰਦਾ ਸੀਗਾ, ਖਰਚਾ ਚੱਲੀ ਜਾਂਦਾ ਸੀ, ਕਿਉਂਕਿ ਪਿੰਡ ਤੈਨੂੰ ਪਤਾ ਪਿੰਡਾਂ 'ਚ ਖਰਚਾ ਇੰਨਾ ਹੁੰਦਾ ਨਹੀਂ। ਸ਼ਹਿਰ 'ਚ ਤਾਂ ਬਈ ਯਾਰ ਮੈਨੂੰ ਕਿਰਾਏ ਮਾਰੀ ਬੈਠਾ ਯਾਰ।
ਹਾਂ, ਹੁਣ ਸਾਰਾ ਕੁਝ ਮੁੱਲ ਦਾ।
ਹਾਂ, ਕਿਰਾਏ ਪੰਜ ਛੇ ਹਜ਼ਾਰ ਰੁਪਇਆ ਭਰੀ ਜਾਂਦਾ, ਉਦੋਂ ਰੋਟੀ ਪਾਣੀ ਮੁੱਲਦਾ ਯਾਰ।
ਪਿੰਡ ਵਿੱਚ ਐਂ ਤਾਂ ਅਸੀਂ ਚੱਲ ਕਣਕ ਕੁਣਕ ਆ ਜਾਂਦੀ ਸੀ, ਖਾਈ ਜਾਂਦੇ ਸੀਗੇ ਵਿਹਲੇ ਬੈਠੇ ਵੀ।
ਉਹ ਹੁਣ ਕੀ ਕਹਿੰਦੀ ਹੈ?
ਉਹ ਤਾਂ ਬਈ ਯਾਰ ਹੁਣ ਪਛਤਾਈ ਜਾਂਦੀ ਹੈ ਯਾਰ।
ਪੱਟੀ ਜਾਂਦੀ।
ਉਹ ਤਾਂ ਮੈਨੂੰ ਕਹਿੰਦੀ ਤੂੰ ਮੈਨੂੰ ਪੱਟ ਕੇ ਲਿਆਏਗਾ, ਕਹਿੰਦੀ ਤੂੰ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ। ਮੈਂ ਕਿਹਾ ਭਾਈ ਚੱਲ ਤੂੰ ਜਾ ਕੇ ਕਿਤੇ ਕਰਾ ਲਈ ਹੋਰ ਹਨਾ, ਕਿ ਚੱਲ ਮੈਂ ਆਹੀ ਹੈ ਕਿ ਮੈਂ ਅੰਦਰ ਜਾ ਵੜੂੰਗਾ, ਦੋ ਚਾਰ ਮਹੀਨੇ ਲਾ ਕੇ ਆ ਜਾਊਂਗਾ ਜਿਹੜੇ ਮੇਰੇ ਕਰਮਾਂ 'ਚ ਹੈ, ਕਿ ਤੂੰ ਤਾਂ ਆਪਦੀ ਜ਼ਿੰਦਗੀ ਬਣਾ ਲਾ।
ਹੂੰ ਹੂੰ
ਮੈਂ ਤਾਂ ਐਂ ਸੀ ਕਿ ਚੱਲ ਮੈਂ ਤੇਰੀ ਜ਼ਿੰਦਗੀ ਬਣਾ ਲੂੰ ਹਨਾ, ਪਰ ਬਈ ਮੇਰੇ ਤੋਂ ਨਹੀਂ ਪੈਰਾਂ ਸਿਰ ਹੋਇਆ ਗਿਆ ਯਾਰ, ਹੁਣ ਮੇਰਾ ਵੀ ਕੀ ਕਸੂਰ ਹੈ।
ਹੁਣ ਕੀ ਕਹਿਣਾ ਚਾਹੁੰਦਾ ਜਿਹੜੇ ਇਹ ਮੁੰਡੇ ਇਸ਼ਕ ਚ ਅੰਨੇ ਹੋਏ ਹੁੰਦੇ ਜਾਂ ਕੁੜੀਆਂ ਹੁੰਦੀਆਂ ਘਰੋਂ ਭੱਜ ਜਾਂਦੇ ਹਨ, ਇੱਕ ਪਿੰਡ ਦੇ ਹੀ ਹੁੰਦੇ, ਜਿਵੇਂ ਤੁਹਾਡੇ ਤੂੰ ਦੱਸਦਾ ਵੀ ਆਹਮਣੇ ਸਾਹਮਣੇ ਘਰ ਆ ਹਨਾ, ਵੀ ਇਹ ਕੀ ਕਹਿਣਾ ਚਾਹੁੰਦਾ ਜਿਹੜੇ ਯਾਰ ਇਸ਼ਕ 'ਚ ਇੰਨਾ ਕੀ ਮੰਨ ਲਾ ਅੰਨੇ ਹੋ ਜਾਂਦੇ ਵੀ ਜਿਹੜੇ ਉਹ ਸੋਚਦੇ ਨਹੀਂ ਇੱਜ਼ਤ ਬਾਰੇ ਜਾਂ ਬਾਅਦ ਦੀ ਜ਼ਿੰਦਗੀ ਬਾਰੇ ਨਹੀਂ ਸੋਚਦੇ, ਕੀ ਸਮਝਾਏਗਾ ਤੂੰ?
ਬਈ ਯਾਰ ਆਇਆ ਮੁੰਡਿਆਂ ਨੂੰ ਤਾਂ ਕੀ ਕਹਿਣਾ ਹਨਾ, ਮੁੰਡੇ ਤਾਂ ਬੇਸ਼ਰਮ ਹੁੰਦੇ ਆ, ਇੱਥੇ ਨਾ ਹੋਊਗਾ ਹੋਰ ਪਾਸੇ ਹੋਊਗਾ, ਠੀਕ ਆ। ਵੱਧ ਤੋਂ ਵੱਧ ਇਹ ਮਰ ਜਾਣਗੇ, ਇਹਨਾਂ ਦਾ ਕੁਛ ਨਹੀਂ ਯਾਰ ਹੁੰਦਾ ਗਾ, ਠੀਕ ਆ। ਨਸ਼ੇ ਵਾਲੇ ਕਿਹੜਾ ਮਰਦੇ ਨਹੀਂ। ਬਾਕੀ ਇਹ ਗੱਲ ਕੁੜੀਆਂ ਨੂੰ ਸੋਚਣੀ ਚਾਹੀਦੀ ਹੈ, ਮੁੰਡਿਆਂ ਨਾਲੋਂ ਵੱਧ ਕੁੜੀਆਂ ਖਰਾਬ ਹੈ ਯਾਰ। ਕਿ ਜੇ ਤੁਸੀਂ ਕਰਾਉਣਾ ਕਿ ਆਪਦਾ ਥਾਂ ਢੰਗ ਵੇਖ ਕੇ ਕਰਾਓ ਹਨਾ, ਪਹਿਲੀ ਗੱਲ ਘਰ ਦੇ ਕਰਨਗੇ, ਜਿੱਥੇ ਕਰਨਗੇ ਵਧੀਆ ਕਰਨਗੇ, ਕਿ ਕੱਲ੍ਹ ਨੂੰ ਕੁੜੀਆਂ ਘਰਦਿਆਂ ਨੂੰ ਕਹਿਣ ਜੋਗੀਆਂ ਤਾਂ ਹੈਗੀਆਂ ਗੀਆਂ ਕਿ ਮੈਨੂੰ ਮਾੜੇ ਥਾਂ ਡੋਬ ਤਾਂ ਐਂ ਕਰਤਾ। ਜੇ ਕਰਾਉਣਗੀਆਂ ਆਪਦੀ ਮਰਜ਼ੀ ਨਾਲ ਫਿਰ ਬਈ ਧੱਕੇ ਆ, ਫਿਰ ਚਪੇੜੇ ਆ, ਸਾਰੀ ਉਮਰ ਇਹ ਖਾਈ ਜਾਣ, ਬਸ ਭੁੱਖਿਆਂ ਮਰਨਗੀਆਂ ਯਾਰ ਇਹ ਤੋਂ ਬਾਅਦ ਚ ਤਾਂ ਇਹ।
ਜਿਵੇਂ ਮੰਨ ਕੇ ਚੱਲ ਹੁਣ ਜਿਹੜਾ ਕੋਈ ਕਹਿੰਦੇ ਹੁੰਦੇ ਜੇ ਮਾਪੇ ਕਰਦੇ ਆ, ਚੰਗਾ ਹੀ ਕਰਦੇ ਹੁੰਦੇ ਨੇ, ਵੀ ਕੱਲ ਨੂੰ ਕੋਈ ਮੰਨ ਲਾ ਦੁਖੀ ਵੀ ਹੋਊਗੀ ਕੁੜੀ ਹਨਾ, ਤੇ ਅਗਲਾ ਆਪਦੇ ਮਾਂ ਪਿਓ ਨੂੰ ਕਹਿ ਸਕਦੀ ਹੈ ਵੀ ਹਾਂ ਤੁਸੀਂ ਮੈਨੂੰ ਕਿਹੋ ਜਿਹਾ ਲੱਭ ਕੇ ਦਿੱਤਾ। ਜਿਹੜਾ ਆਪਦੇ ਆਪ ਲੱਭਿਆ ਹੋਵੇ ਉਹ ਬੰਦੇ ਨੂੰ ਆਇਆ ਹੁੰਦਾ ਵੀ ਮਾਂ ਪਿਓ ਵੀ ਕਹਿ ਦਿੰਦਾ ਤੇਰਾ ਆਪਦਾ ਸਹੇੜਿਆ ਵਾ ਆਪੇ ਕਰ ਹਨਾ। ਉਹ ਚੀਜ਼ਾਂ ਕਿਤੇ ਨਾ ਕਿਤੇ ਬੰਦੇ ਨੂੰ ਦੁੱਖ ਤਾਂ ਦਿੰਦੀਆਂ ਹੀ ਆ।
ਬਈ ਦੁੱਖ ਤਾਂ ਦਿੰਦੀਆਂ ਯਾਰ, ਕਿੱਥੇ ਭੈਣ ਚੋ ਕੁੜੀ ਦੇ ਮਾਂ ਪਿਓ ਨੇ ਆ ਕੇ ਕੁੜੀ ਦੇ ਨਾਲ ਖੜਨਾ ਤੇ ਕਿੱਥੇ ਮਗਰੋਂ ਲਾਹ ਦੇਣੀ, ਮਗਰੋਂ ਲਾਹੁਣ ਵਾਲਾ ਕੰਮ ਹੀ ਹੋ ਜਾਂਦਾ ਬਈ, ਕਿ ਜਾਂ ਸਾਡੇ ਕੋਲੋਂ ਕੱਲ੍ਹ ਨੂੰ ਮਰਦੀਆਂ ਅੱਜ ਮਰ ਜਾ, ਉਹਨਾਂ ਨੂੰ ਦੁੱਖ ਨਹੀਂ ਹੁੰਦਾ ਬਈ ਕੋਈ।
ਹੂੰ ਹਾਂ ਕੁਛ ਰੀਝਾਂ ਹੁੰਦੀਆਂ ਮਾਂ ਪਿਓ ਦੀਆਂ ਵੀ ਹੁੰਦੀਆਂ, ਕੁੜੀਆਂ ਦੀਆਂ ਵੀ ਹੁੰਦੀਆਂ, ਮੁੰਡਿਆਂ ਦੀਆਂ ਵੀ ਹੁੰਦੀਆਂ ਵੀ ਚੱਲ ਅਸੀਂ ਵਿਆਹ ਕਰਾਂਗੇ ਵਧੀਆ ਮੁੰਡਾ ਵੇਖ ਕੇ ਕਰਾਂਗੇ ਨਾ, ਵੀ ਸਾਡੀ ਕੁੜੀ ਸੌਖੀ ਰਹੂਗੀ। ਹੁਣ ਜਿਵੇਂ ਅੱਜ ਮਾਂ ਪਿਓ ਨੇ ਜੰਮੀ ਪਾਲੀ ਤੇ ਐਡੀ ਉਮਰ ਕੀਤੀ, ਉਹਨੂੰ ਪੜ੍ਹਾਇਆ ਲਿਖਾਇਆ ਤੇ ਅੱਜ ਉਹ ਸਿਰ 'ਚ ਖੇਹ ਪਵਾ ਕੇ ਭੱਜ ਗਈ, ਤੇ ਉੱਥੇ ਬੰਦੇ ਦਾ ਮਰਨ ਵੀ ਹੋ ਜਾਂਦਾ, ਮਾਂ ਪਿਓ ਦੀਆਂ ਦਸੀਸਾਂ ਵੀ ਲੱਗਦੀਆਂ।
ਲੱਗਦੇ ਆ ਬਈ ਯਾਰ, ਜਿਹੜਾ ਚੰਗਾ ਬੰਦਾ ਹੁੰਦਾ ਉਹ ਤਾਂ ਮਾਰ ਕੇ ਰੱਖ ਦਿੰਦਾ ਬਈ, ਛੱਡਦਾ ਅੱਜ ਦੇ ਟਾਈਮ 'ਚ ਮਾੜਾ ਬੰਦਾ ਵੀ ਨਹੀਂ, ਉਹ ਵੀ ਮਾਰ ਕੇ ਪਰਾਂ ਹੁੰਦਾ ਬਈ, ਕਹਿ ਦਿੰਦਾ ਕੋਈ ਗੱਲ ਨਹੀਂ, ਘਰ ਪੱਟਿਆ ਗਿਆ, ਹੁਣ ਤਾਂ ਪੱਟਿਆ ਗਿਆ, ਬੇਇੱਜ਼ਤੀ ਕਰਾ ਗਈ, ਹੁਣ ਮਾਰਤੀ ਬਸ ਠੀਕ ਆ।
ਹੁਣ ਕੀ ਇਹ ਹੁਣ ਤੁਹਾਨੂੰ ਮੰਨ ਲਾ ਕੀ ਕਹਿਣਾ ਚਾਹੁੰਦੇ ਤੁਸੀਂ ਵੀ ਜਿਹੜੇ ਮੁੰਡੇ ਗਲਤ ਕੰਮ ਚ ਕਰਦੇ ਜਾਂ ਤੁਸੀਂ ਕੀਤਾ ਜਾਂ ਕਰਦੇ ਆ?
ਕਿ ਇਹੋ ਜਿਹੇ ਕੰਮਾਂ 'ਚ ਬਈ ਕੋਈ ਨਹੀਂ ਪਿਆ ਯਾਰ, ਕਿ ਘਰ ਦੇ ਕਰ ਦੇਣ ਬਸ ਚੰਗੇ ਥਾਂ ਕਰ ਦੇਣ, ਮਾੜੇ ਕਰ ਦੇਣ, ਸੋਹਣੀ ਮਿਲ ਜੇ ਨਿਕੰਮੀ ਮਿਲ ਜੇ ਯਾਰ, ਉਹਦਾ ਕਰਮ ਆ ਬੰਦੇ ਤੇ, ਕਿ ਬਸ ਆਪਦਾ ਸੰਭਲ ਕੇ।
ਹੂੰ ਠੀਕ ਹੈ ਬਈ।
ਧੰਨਵਾਦ।
ਇਹ ਬਾਈ ਕਹਿੰਦਾ ਮੇਰੇ ਆਹਮਣੋ ਸਾਹਮਣੇ ਘਰ ਸੀ ਪਿੰਡ 'ਚ, ਤੇ ਜਦੋਂ ਕਹਿੰਦਾ ਸਾਨੂੰ ਪਿਆਰ ਹੋਇਆ ਸੀ, ਸੱਤ ਸਾਲਾਂ ਦਾ ਪਿਆਰ ਸੀ, ਮੈਨੂੰ ਕਹਿੰਦੀ ਹੈ ਵੀ ਜਾਂ ਤਾਂ ਭਜਾ ਕੇ ਲੈ ਜਾ ਜਾਂ ਮੇਰੇ ਨਾਲ ਐਂ ਕਰ, ਤੇ ਨਹੀਂ ਮੈਂ ਮੇਰਾ ਘਰ ਦੇ ਕਿਤੇ ਹੋਰ ਕਰਦੇ ਆ। ਹੋਰ ਕੀ ਕਰਦੇ ਆ? ਕਹਿੰਦਾ ਵੀ ਮੈਂ ਭਜਾ ਕੇ ਲੈ ਗਿਆ, ਪਹਿਲਾਂ ਜ਼ਿੰਦਗੀ ਹੋਰ ਸੀ ਹੁਣ ਹੋਰ ਹੋ ਗਈ, ਉੱਥੇ ਜਾ ਕੇ ਮੈਂ ਦਿਹਾੜੀਆਂ ਕਰਦਾ। ਕਹਿੰਦਾ ਕਿੱਥੇ ਮੇਰਾ ਪਿੰਡ ਦੇ ਵਿੱਚ ਨਜ਼ਾਰਾ ਸੀ ਭਲਾ, ਮਹੀਨਾ ਕੰਮ ਨਹੀਂ ਸੀ ਕਰਦਾ, ਕੰਮ ਚੱਲੀ ਜਾਂਦਾ ਸੀਗਾ, ਕੁਛ ਕਣਕ ਆ ਜਾਂਦੀ ਸੀ, ਕੁਛ ਮਹਿੰਗਾਈ ਘੱਟ ਆ, ਹੁਣ ਪੰਜ ਛੇ ਹਜ਼ਾਰ ਕਿਰਾਇਆ, ਤੰਗ ਆ। ਉਹਨੂੰ ਵੀ ਤੰਗ ਕਰਦੀ ਆ, ਆਪ ਵੀ ਤੰਗ ਆ। ਕਿਉਂ ਤੰਗ ਆ? ਕਿਉਂਕਿ ਉਹ ਕਹਿੰਦੀ ਮੇਰੀ ਤੂੰ ਜ਼ਿੰਦਗੀ ਖਰਾਬ ਕਰਤੀ। ਹੋ ਸਕਦਾ ਕੁੜੀ ਚੰਗੇ ਘਰੋਂ ਹੋਵੇ ਥੋੜ੍ਹੀ ਜਿਹੀ, ਤੇ ਉਹ ਕਹਿੰਦੀ ਮੇਰੀ ਤੂੰ ਮੇਰੀ ਲਾਈਫ ਵਧੀਆ ਸੀ, ਤੂੰ ਮੈਨੂੰ ਬਰਬਾਦ ਕਰਤਾ। ਇਹ ਕਹਿੰਦਾ ਮੈਂ ਕੀ ਬਰਬਾਦ ਕਰਤਾ, ਤੇਰੀ ਸਹਿਮਤੀ ਨਾਲ ਆਇਆ।
ਜਿਹੜੇ ਅੱਜ ਕੱਲ੍ਹ ਦੇ ਮੁੰਡੇ ਹੁਣ ਨਾ, ਕਈ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਹੋਈਆਂ ਪਈਆਂ, ਜਿਵੇਂ ਇਹ ਕਹਿੰਦਾ ਤਿੰਨ ਚਾਰ ਮੁੰਡਿਆਂ ਨੇ ਪਹਿਲਾਂ ਵੀ ਸਾਡੇ ਪਿੰਡ 'ਚ ਹੀ ਵਿਆਹ ਕਰਾ ਲਿਆ। ਹੁਣ ਕਈ ਪਿੰਡਾਂ ਦੇ ਵਿੱਚ ਵਿਆਹ ਕਰਾਈ ਜਾਂਦੀਆਂ ਕੁੜੀਆਂ ਮੁੰਡਿਆਂ ਮੁੰਡੇ, ਪਰ ਇਹਨਾਂ ਨੂੰ ਸ਼ਰਮ ਦੀ ਜ਼- ਜ਼ਰੂਰ ਚਾਹੀਦੀ ਹੈ, ਕਿਉਂਕਿ ਅੱਗੇ ਪਿੰਡ ਦੀ ਧੀ ਪਿੰਡ ਦੀ ਧੀ ਮੰਨਦੇ ਹੁੰਦੇ ਸੀ, ਹੁਣ ਪਿੰਡ ਦੇ ਆਂਢ ਗੁਆਂਢ ਦੀ ਧੀ ਨਹੀਂ ਮੰਨਦੇ, ਵਿਆਹ ਕਰਾ ਲੈਂਦੇ ਆ। ਪਰ ਆਪਾਂ ਇਹ ਗੱਲ ਕਹਿੰਦੇ ਆ ਬਈ ਜਿਹੜਾ ਤੁਹਾਡਾ ਜਵਾਨੀ ਦਾ ਨਸ਼ਾ, ਜੇ ਤੁਸੀਂ ਅੱਜ ਉਹਨੂੰ ਸਾਂਭ ਲਓਗੇ ਤਾਂ ਸਾਰੀ ਜ਼ਿੰਦਗੀ ਸੌਖੇ ਰਹੋਗੇ, ਜੇ ਤੁਸੀਂ ਅੱਜ ਇਹਨੂੰ ਬਰਬਾਦ ਕਰ ਲਿਆ ਤਾਂ ਸਾਰੀ ਜ਼ਿੰਦਗੀ ਪਛਤਾਓਗੇ। ਜਿਵੇਂ ਇਹ ਬਾਈ ਆ, ਪਛਤਾਈ ਜਾਂਦਾ, ਕਹਿੰਦਾ ਇੱਕ ਤਾਂ ਮੇਰੀ ਗੁਆਂਢ ਮੱਥੇ ਊਂ ਦੁਸ਼ਮਣੀ ਪੈ ਗਈ, ਇੱਕ ਮੈਂ ਉਹਦੇ ਮਾਂ ਪਿਓ ਤੋਂ ਦੂਰ ਹੋ ਗਿਆ, ਇੱਕ ਹੁਣ ਸਿਕਿਉਰਿਟੀ ਭਾਲੀ ਜਾਂਦਾ ਵੀ ਇਹਨੂੰ ਧਮਕੀਆਂ ਆਉਂਦੀਆਂ ਵੀ ਮੈਨੂੰ ਐਂ ਕਰ ਦੇਣਗੇ, ਮੈਨੂੰ ਉਹ ਕਰ ਦੇਣਗੇ। ਹਰ ਇੱਕ ਬੰਦਾ ਉਹਦੀ ਧੀ, ਭਲਾ ਉਹ ਕਿਸੇ ਮਾੜੇ ਦੀ ਹੈ ਤੇ ਭਲਾ ਚੰਗੇ ਦੀ ਹੈ, ਇੱਜ਼ਤ ਇੱਜ਼ਤ ਹਰ ਇੱਕ ਦੀ ਹੁੰਦੀ ਆ। ਉਹ ਅਗਲਾ ਹਰ ਇੱਕ ਬੰਦਾ ਆਪਦੀ ਧੀ ਨੂੰ ਆਪਦਾ ਸਿਰ ਦਾ ਤਾਜ ਸਮਝਦਾ ਹੁੰਦਾ, ਪੁੱਤ ਆ ਭਲਾ ਧੀ ਆ। ਪਰ ਜੇ ਭੱਜੇ, ਦੋਨਾਂ ਦੀ ਗਲਤੀ ਹੁੰਦੀ ਆ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਮੁੰਡੇ ਦੀ ਵੀ ਉਨੀ ਗਲਤੀ ਆ, ਕੁੜੀ ਦੀ ਵੀ ਉਨੀ ਗਲਤੀ ਆ। ਵੀ ਇਹ ਜੇ ਮੁੰਡਾ ਕ- ਮੁ- ਕੁੜੀ ਮੁੰਡੇ ਨੂੰ ਜਵਾਬ ਦੇ ਦਿੰਦੀ ਮੈਂ ਤਾਂ ਭੱਜਣਾ ਨਹੀਂ, ਮੁੰਡਾ ਕਿਵੇਂ ਭ- ਲੈ ਕੇ ਭੱਜ ਜਾਂਦਾ? ਉੱਥੇ ਕਸੂਰਵਾਰ ਆਪਾਂ ਮੁੜ ਕੇ ਮੁੰਡੇ ਦੀ ਕੱਢਣ ਲੱਗ ਗਏ ਨੇ। ਜੋ ਵੀ ਵੀਡੀਓ ਆ, ਜੋ ਵੀ ਆਪਣੇ ਪਿੰਡਾਂ ਦੇ ਵਿੱਚ ਵਾਰਦਾਤਾਂ ਹੁੰਦੀਆਂ, ਉੱਥੇ ਦੋਨੇ ਪਾਸੇ ਦੋਨੇ ਹੱਥਾਂ ਨਾਲ ਤਾੜੀਆਂ ਵੱਜਦੀਆਂ, ਇੱਕ ਨਾਲ ਨਹੀਂ ਵੱਜਦੀ ਹੁੰਦੀ। ਹਾਂ, ਜੇ ਕੋਈ ਨਜਾਇਜ਼ ਤੰਗ ਕਰਦਾ ਉਹ ਗੱਲ ਵੱਖ ਹੁੰਦੀ ਹੈ, ਪਰ ਜਿਹੜੀਆਂ ਕੁੜੀਆਂ ਮੁੰਡੇ ਇਹ ਕੰਮ ਗਲਤ ਕਰਦੇ ਆ, ਤੁਸੀਂ ਇਹ ਕੰਮ ਨਾ ਗਲਤ ਕਰਿਆ ਕਰੋ। ਤੁਸੀਂ ਆਪਦੇ ਮਾਂ ਪਿਓ ਤੋਂ ਜ਼ਿਆਦਾ ਪੜ੍ਹੇ ਲਿਖੇ ਨਹੀਂ ਗੇ, ਮਾਂ ਪਿਓ ਤੋਂ ਜ਼ਿਆਦਾ ਸਮਝਦਾਰ ਨਹੀਂ, ਕਿਉਂਕਿ ਉਹਨਾਂ ਨੇ ਦੁਨੀਆ ਦੇਖੀ ਹੁੰਦੀ। ਜੇ ਤੁਹਾਨੂੰ ਵਧੀਆ ਲੱਭ ਕੇ ਦੇਣਗੇ ਉਹ, ਜੇ ਕੱਲ੍ਹ ਨੂੰ ਤੁਹਾਨੂੰ ਬੰਦਾ ਤੰਗ ਵੀ ਕਰਦਾ ਤੇ ਤੁਹਾਡਾ ਮਾਂ ਪਿਓ ਤੁਹਾਡੇ ਨਾਲ ਖੜੂਗਾ। ਤੁਸੀਂ ਕਹਿ ਸਕਦੇ ਆ ਵੀ ਆਏ ਵੀ ਜਿਹੜਾ ਤੁਹਾਡਾ ਸਹੇੜਾ ਵਾ ਸੀਗਾ ਤੇ ਮੈਨੂੰ ਤੰਗ ਕਰਦਾ, ਤੁਹਾਡਾ ਮਾਂ ਪਿਓ ਨਾਲ ਖੜੂ। ਜੇ ਤੁਸੀਂ ਆਪ ਹੀ ਸਹੇੜ ਲਿਆ ਤੇ ਮਾਂ ਪਿਓ ਨੇ ਵੀ ਕਹਿ ਦੇਣਾ ਤੂੰ ਆਪ ਸਹੇੜਿਆ ਸੀਗਾ, ਅਸੀਂ ਕਰਕੇ ਭੁਗਤ। ਹੁਣ ਮੁੜ ਕੇ ਕਈ ਕੁੜੀਆਂ ਮੈਂ ਬਰਬਾਦ ਹੁੰਦੀਆਂ ਵੇਖੀਆਂ, ਫਾਹੇ ਫਾਹੇ ਲੈਂਦੀਆਂ ਹੀ ਵੇਖੀਆਂ, ਜਿਹੜੀਆਂ ਆਪ ਸਹੇੜ ਕੇ ਆਪ ਵਿਆਹ ਕਰਾ ਕੇ ਤੇ ਇਸ਼ਕ ਚ ਅੰਨ੍ਹੀਆਂ ਹੋਈਆਂ। ਕਈ ਵਾਰੀ ਤਾਂ ਇਸ਼ਕ ਚ ਅੰਨ੍ਹੀਆਂ ਹੋਈਆਂ, ਬੰਦੇ ਪੂਰੇ ਨਸ਼ੇੜੀ ਨਾਲ ਵਿਆਹ ਕਰਾ ਲੈਂਦੀਆਂ, ਮੁੜ ਕੇ ਪਛਤਾਉਂਦੀਆਂ। ਇਹ ਚੀਜ਼ਾਂ 'ਚ ਸਮਝਦਾਰੀ ਰੱਖਿਆ ਕਰੋ, ਦਿਮਾਗ ਨੂੰ ਥੋੜ੍ਹਾ ਜਿਹਾ ਰੱਖਿਆ ਕਰੋ ਸਥਿਰ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਹੈ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਓ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu, ਧੰਨਵਾਦ।